ਇਹ ਵੀਡੀਓ ਕੈਨੇਡਾ ਦੀ ਦੱਸੀ ਜਾ ਰਹੀ ਹੈ ਜਿਸ ਵਿੱਚ ਤੁਸੀਂ ਦੇਖੋਗੇ ਕਿ ਸਾਰੇ ਮੁੰਡੇ ਕੁੜੀਆਂ ਕਿਵੇਂ ਰੋ ਰਿਹਾ ਤੇ ਵੀਡੀਓ ਵਿੱਚ ਸਾਰਿਆਂ ਨੂੰ ਆਪਣਾ ਹਾਲ ਦੱਸ ਰਿਹਾ ਇਹ ਵੀਰ ਮਾਈਕ ਫੜ ਕੇ ਦੱਸ ਰਿਹਾ ਕਿ ਮੈਨੂੰ ਮੇਰੇ ਯਾਰ ਦਾ ਫੋਨ ਆਇਆ ਤੇ ਕਹਿੰਦਾ ਤੂੰ ਤਾਂ 5-6 ਸਾਲ ਹੋ ਗਏ ਤੂੰ ਤਾਂ ਪੱਕਾ ਹੋ ਗਿਆ ਹੋਏਗਾ ਇਸ ਤੋਂ ਬਾਅਦ ਵੀਰ ਨੇ ਐਵੇਂ ਦੇ ਜਵਾਬ ਦਿੱਤੇ ਕਿ ਜੋ ਨਾਲ ਖੜਿਆ ਉਹ ਵੀ ਰੋ ਰਿਹਾ ਤੇ ਜੋ ਵੀਡੀਓ ਵੀ ਦੇਖ ਰਹੀ ਸੀ ਉਹ ਵੀ ਸਾਰੇ ਰੋਂਦੇ ਹੋਏ ਦਿਖਾਈ ਦਿੱਤੇ ਇਹ ਬਹੁਤ ਹੀ ਜ਼ਿਆਦਾ ਇਮੋਸ਼ਨਲ ਵੀਡੀਓ ਤੁਹਾਨੂੰ ਵੀ ਕਰੇਗੀ ਤੇ ਕਈ ਗੱਲਾਂ ਬਾਈ ਨੇ ਇੰਨੀਆਂ ਸੱਚੀਆਂ ਕਹੀਆਂ ਕਿ ਸੱਚੀ ਦਿਲ ਨੂੰ ਟੱਚ ਕਰਨੀਆਂ ਤੁਹਾਡੇ ਵਿੱਚੋਂ ਵੀ ਕਈ ਜਣੇ ਬਾਹਰ ਗਏ ਹੋਣਗੇ ਤੁਸੀਂ ਵੀ ਆਪਣਾ ਹਿਸਾਬ ਕਿਤਾਬ ਦੱਸਿਓ ਕਿ ਇਹ ਹੀ ਗੱਲਾਂ ਸੱਚੀਆਂ ਨੇ ਜਾਂ ਝੂਠੀਆਂ ਨੇ ਬਾਕੀ ਆਓ ਵੀਡੀਓ ਵੇਖੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਧੰਨਵਾਦ ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ ਪਿੱਛੇ ਜੇ ਧਰਨ ਦੀਆਂ ਵੀਡੀਓ ਦੇਖੀਆਂ ਮਨੂ ਕਹਿੰਦਾ ਤੈਨੂੰ ਤਾਂ 5-6 ਸਾਲ ਹੋ ਗਏ ਤੂੰ ਵੀ ਪੱਕਾ ਨਹੀਂ ਹੋਇਆ ਮੈਨੂੰ ਜਵਾਬ ਦਿੱਤਾ ਮਾਹਬਾਈ ਪੱਕਾ ਤਾਂ ਉਹਦੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਾ ਚੜ ਕੇ ਆ ਗਿਆ ਸੀ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਆਉਂਦਾ ਬੱਸੇ 'ਚ ਵੀ ਕਈ ਵਾਰ ਸੌਂ ਜਾਂਦਾ ਸੀ ਸਟਾਪ ਲੰਘ ਜਾਂਦਾ ਸੀ ਫੇਰ ਵੀ ਕਰਦਿਆਂ ਨੂੰ ਹੱਸ ਕੇ ਕਹਿੰਦਾ ਸੀ ਵੀ ਚੜਦੀ ਕਲਾ 'ਚ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਕੰਮਾਂ 'ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ ਸਾਡੇ ਪੈਸੇ ਵੀ ਮਾਰੇ ਪੱਕਾ ਮੈਂ ਉਹਦੀ ਹੋ ਗਿਆ ਸੀ ਬਹੁਤ ਦਿਨ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ ਪੈਨਾ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਹਾਰ ਸਾਡੇ ਜਨਮ ਦਿਨ ਸੇਫਟੀ ਜੂਪਾ ਕੇ ਸੇਫਟੀ ਬੈਸਟਾ ਪਾ ਕੇ ਇੱਥੇ ਕੰਮਾਂ ਦੇ ਲੰਘਦੇ ਗਏ ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿੰਨਾ ਨੇ ਸਾਨੂੰ ਤੁਰਨਾ ਸਿਖਾਇਆ ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੇ ਸਾਡੇ ਨਾਂ ਰੱਖੇ ਉਹਨਾਂ ਦੇ ਸਸਕਾਰ ਸਾਨੂੰ ਜਦ ਵੀਡੀਓ ਕਾਲ ਨਾਲ ਤੇ ਦੇਖਣੇ ਪਏ ਜ਼ਮੀਨ ਨਿਕਲ ਗਈ ਪੈਰਾਂ ਥੱਲੋਂ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਿਆ